ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਨਵੇਂ vlogs ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਇੰਨੀ ਸਪੋਰਟ ਕਰ ਰਹੇ ਹੋ। ਸਾਰਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਹਿਲਾਂ ਅੱਜ ਸਵੇਰੇ ਉੱਠ ਕੇ ਘਰਦਿਆਂ ਨਾਲ ਕਰਾਇਆ ਕੰਮ, ਫਿਰ ਸਿਰ ਨੂੰ ਲਵਾਇਆ ਤੇਲ ਮੰਮੀ ਤੋਂ। ਤੇਲ ਤੂਲ ਲਵਾਉਣ ਤੋਂ ਬਾਅਦ ਆਪਾਂ ਅੱਜ ਵਢਾਉਣੀ ਸੀ ਕਣਕ। ਡੈਡੀ ਕਹਿੰਦਾ, ਕਾਕਾ ਕੰਮ ਕੁੰਮ ਵੀ ਕਰ ਲਿਆ ਕਰੋ। ਮੈਂ ਕਿਹਾ ਡੈਡੀ ਜੀ ਕੰਮ ਹੀ ਕਰਦੇ ਹਾਂ, ਸਾਰੀ ਉਮਰ ਕੰਮ ਕਰਦਿਆਂ ਦੀ ਸਾਡੀ ਲੰਘ ਗਈ, ਤੁਹਾਡੀ ਲੰਘ ਗਈ, ਤੁਸੀਂ ਕੀ ਕਰਿਆ, ਅਸੀਂ ਵੀ ਕੀ ਕਰਿਆ, ਕੀ ਕਰੀਏ, ਇੱਥੇ ਕੰਮ ਕਰੀ ਨਾ ਹੀ ਪੈਣਾ ਸਾਰਾ ਹੀ। ਚਲੋ ਜੀ, ਕੰਬਾਈਨ ਆ ਗਈ ਖੇਤਾਂ 'ਚ ਅਤੇ ਕਣਕ ਵੱਢਣੀ ਹੋ ਗਈ ਸ਼ੁਰੂ। ਲਓ ਜੀ, ਕਣਕ ਵੱਢਣ ਵਾਲਿਆਂ ਨੇ ਕਰਤਾ ਕਮਾਲ, ਵੱਢਦੇ ਵੱਢਦੇ ਕਣਕ ਵਿੱਚੇ ਮੁੱਕ ਗਿਆ ਤੇਲ, ਬਹਿ ਜਾਵੇ ਬੇੜਾ ਤੇਰਾ ਕੰਬਾਈਨ ਵਾਲਿਆ। ਲਓ ਜੀ, ਕਹਿੰਦਾ ਭਾਜੀ ਤੇਲ ਤਾਂ ਨਹੀਂ ਪਾਉਂਦੇ ਕਿਉਂਕਿ ਹੁਣ ਤਾਂ ਲੋਕਾਂ ਦੀਆਂ ਕਣਕਾਂ ਵੱਢ ਹੋ ਗਈਆਂ, ਤੁਹਾਡੀ ਲੇਟ ਵਾ। ਮੈਂ ਕਿਹਾ ਕਾਕਾ ਤੇਲ ਪਾਓ ਅਤੇ ਕਣਕ ਛੇਤੀ ਛੇਤੀ ਵੱਢੋ। ਲਓ ਮਿੱਤਰੋ, ਇਹਨਾਂ ਨੇ ਕਣਕ ਦਿੱਤੀ ਵੱਢ, ਕਿਉਂਕਿ ਕਣਕ ਥੋੜ੍ਹੀ ਡਿੱਗ ਪਈ ਸੀਗੀ ਅਤੇ ਕਣਕ ਤਾਂ ਵੱਢ ਦਿੱਤੀ, ਪਰ ਤੇਲ ਮੁੱਕਣ ਵਾਲਾ ਜਿਹੜਾ ਝਟਕਾ ਉਹ ਸਾਨੂੰ ਲੱਗ ਗਿਆ। ਉਸ ਤੋਂ ਬਾਅਦ ਆਪਾਂ ਤਿਆਰ ਹੋ ਕੇ ਆਪਾਂ ਆਉਣਾ ਸੀਗਾ ਅੱਜ ਬੰਗਿਆ ਕੰਮ 'ਤੇ, ਪ੍ਰੀ ਟਰੈਵਲ ਸਰਵਿਸ 'ਤੇ, ਅਤੇ ਆਪਾਂ ਜੀ ਪਹੁੰਚ ਗਏ ਪ੍ਰੀ ਟਰੈਵਲ 'ਤੇ। ਬੰਗਿਆ ਤਿਆਰ ਤਿਉਰ ਹੋ ਗਿਆ, ਪੱਗ ਪੁੱਗ ਚਿਣ ਕੇ ਅਤੇ ਆਪਾਂ ਪਹੁੰਚ ਗਏ ਜੀ ਪ੍ਰੀ ਟਰੈਵਲ ਸਰਵਿਸ ਬੰਗਾ। ਲਓ ਵੀ ਮਿੱਤਰੋ, ਮਾਰ ਚਾੜੀਆਂ ਮੁੱਛਾਂ ਮੱਛਾਂ ਮਿੱਤਰਾਂ ਨੇ ਐਨ ਬਣਾਈ ਫਿਰ ਵੀਡੀਓ। ਮੈਂ ਕਿਹਾ ਲੈ ਕਾਕਾ ਵੀਡੀਓ ਬਣਾ, ਮੁੱਛਾਂ ਮੱਛਾਂ ਚਾੜਦੇ ਦੀ। ਆਹ ਲਓ ਵੀ ਚਿੱਟੇ ਵਾਲ ਦਾੜ੍ਹੀ ਜਾਣ ਲੱਗ ਪਏ, ਮਤਲਬ ਅਕਲ ਨਹੀਂ ਆਈ, ਵਾਲ ਜ਼ਰੂਰ ਚਿੱਟੇ ਆਉਣ ਲੱਗ ਪਏ। ਕਹਿੰਦੇ ਇੱਦਾਂ ਹੁੰਦੀ ਆ, ਉਮਰ ਬਹੁਤ ਘੱਟ ਵਾ। ਅਤੇ ਟਿਕਟਾਂ ਲੈਣ ਲਈ ਬੰਦੇ ਆ ਰਹੇ ਨੇ। ਅਤੇ ਫਿਰ ਆਪਾਂ ਛਕਿਆ ਪ੍ਰਸ਼ਾਦਾ, ਭਿੰਡੀਆਂ ਨਾਲ ਖਾਧੇ ਲੰਗਰ। ਆਹ ਮਿੱਤਰ ਆਪਣਾ ਰੋਜ਼ ਆ ਜਾਂਦਾ, ਇਹ ਵੀ ਵਿਹਲਾ ਹੀ ਆ ਘਰੋਂ, ਜਿੱਦਾਂ ਅਸੀਂ ਵਿਹਲੇ ਹਾਂ। ਅਤੇ ਵਾਲ ਵਾਲੇ ਅੰਕਲ ਜੀ, ਉਹਨਾਂ ਦਾ ਬੇਟਾ ਹਰਮਨ, ਆਪਾਂ ਸਾਰਿਆਂ ਨੇ ਪੀਤੇ ਆ ਜੀ ਇੱਥੇ ਬਣਾ ਕੇ ਕੋਲਡ ਕੌਫੀ। ਅਤੇ ਚਲੋ ਜੀ ਆਪਾਂ ਨੂੰ ਹੋ ਗਈ ਛੁੱਟੀ। ਮੈਡਮ ਕਹਿੰਦੀ ਮੈਂ ਅੱਜ ਖਾਣੀ ਹੈ ਪਾਰਟੀ ਅਤੇ ਤੁਸੀਂ ਜਾਓ ਘਰ ਨੂੰ। ਮੈਂ ਕਿਹਾ ਚਲੋ ਬੀਬੀ, ਜਿੱਦਾਂ ਸਾਡਾ ਦਿਲ ਕਰਦਾ ਉੱਦਾਂ ਕਰ ਲੈਣੀ ਆਪਾਂ। ਆਪਾਂ ਆ ਗਏ ਜੀ ਘਰ ਨੂੰ। ਰਾਹ 'ਚ ਆਉਂਦੇ ਆਉਂਦੇ ਦੇਖਿਆ ਕਿ ਇੱਕ ਪਰਦੇਸੀ ਭਾਈ ਆਪਣਾ ਬਹੁਤ ਘੈਂਟ ਬੰਦਾ ਆਪਣੀ ਕੁੜੀ ਨੂੰ ਲੈ ਕੇ ਆਉਂਦਾ ਜੀ। ਮੈਂ ਕੀ ਹੋਇਆ? ਕਹਿੰਦੀ ਖੰਘ ਹੋਈ ਆ। ਲੈ ਕੁੜੀ ਨੇ ਮਗਰੇ ਦੱਸਤਾ ਖੰਘ ਕੇ, ਕਹਿੰਦੀ ਖੰਘ ਹੋਈ ਆ ਭਾਜੀ। ਲਓ ਜੀ, ਆਪਾਂ ਪਹੁੰਚ ਘਰੇ। ਘਰੇ ਪਹੁੰਚ ਕੇ ਆਪਾਂ ਡੋਰ ਟੂ ਚੱਕਿਆ ਅਤੇ ਡੇਅਰੀ ਪਾਉਣਾ ਜੀ ਦੁੱਧ, ਰੋਜ਼ ਦਾ ਕੰਮ ਆਪਣਾ ਇਹ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਬੰਗਿਆ, ਮੈਡਮ ਨੂੰ ਲੈ ਕੇ ਨਾਲ ਗਏ ਹੀਮੇ, ਹੀਮੇ ਤੋਂ ਮਾ ਗੁਜਰਪੁਰ ਛੱਡ ਕੇ ਪੱਦੀ ਗੋਬਿੰਦਪੁਰ ਕੁੜੀ ਨੂੰ, ਅਤੇ ਆਪਾਂ ਆ ਗਏ ਜੀ ਘਰੇ। ਘਰੇ ਆ ਕੇ ਕੋਈ ਕੰਮ ਨਹੀਂ ਕੀਤਾ, ਕੋਈ ਵੀਡੀਓ ਨਹੀਂ ਬਣਾਈ, ਸਿੱਧਾ ਰਾਤ ਨੂੰ ਵੀਡੀਓ ਫਿਲਮ ਦੇਖਣ ਲੱਗ ਪਏ ਜੀ, ਪੈਸਾ ਬੋਲਦਾ ਹੁੰਦਾ। ਲਓ ਵੀ ਮਿੱਤਰੋ, ਤੁਹਾਨੂੰ ਸਾਡਾ ਬਲੌਗ ਕਿੱਦਾਂ ਲੱਗਾ? ਸਾਰਿਆਂ ਨੂੰ ਮਿਲਦੇ ਹਾਂ ਨੈਕਸਟ ਬਲੌਗ 'ਚ, ਸਾਰਿਆਂ ਨੂੰ ਧੰਨਵਾਦ।